ਇਸ ਵਕਤ ਦੀ ਮੰਦਭਾਗੀ ਖਬਰ ਝਾਰਖੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਝਾਰਖੰਡ ਦੇ ਦੇਵਘਰ ਦੇ ਵਿੱਚ ਬੱਸ ਟਰੱਕ ਦੀ ਭਿਆਨਕ ਭਿੜੰਤ ਹੋ ਗਈ ਅਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਬਲਕਿ ਅਠਾਰਾਂ ਕਾਵੜੀਆਂ ਦੀ ਮੌਤ ਹੋ ਗਈ। ਜੀ ਹਾਂ, ਦੇਵਘਰ ਤੋਂ ਬੱਸ ਅਤੇ ਟਰੱਕ ਦੇ ਵਿੱਚ ਟੱਕਰ ਦੇ ਵਿੱਚ ਅਠਾਰਾਂ ਕਾਵੜੀਆਂ ਦੀ ਜ਼ਿੰਦਗੀ ਹਮੇਸ਼ਾ ਹਮੇਸ਼ਾ ਦੇ ਲਈ ਚਲੀ ਗਈ। ਕਈ ਕਾਵੜੀਏ ਬੁਰੀ ਤਰ੍ਹਾਂ ਜ਼ਖਮੀ ਹਨ, ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਗੌੜਾ ਸਾਂਸਦ ਨਿਸ਼ੀਕਾਂਤ ਦੁਬੇ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਅਠਾਰਾਂ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਹਾਦਸਾ ਸਵੇਰੇ ਪੰਜ ਵਜੇ ਦੇਵਘਰ ਦੇ ਮੋਹਨਪੁਰ ਪ੍ਰਖੰਡ ਦੇ ਜਮੁਨੀਆ ਚੌਂਕ ਦੇ ਨਜ਼ਦੀਕ ਨਵਾਂਪੁਰਾ ਪਿੰਡ ਦੇ ਨਜ਼ਦੀਕ ਹੋਇਆ। ਦੱਸਿਆ ਜਾ ਰਿਹਾ ਹੈ ਕਿ ਕਈ ਲਾਸ਼ਾਂ ਮਲਬੇ ਦੇ ਵਿੱਚ ਫਸੀਆਂ ਹੋਈਆਂ ਹਨ, ਜਿਨ੍ਹਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਰਨ ਵਾਲੇ ਸਾਰੇ ਬਿਹਾਰ ਗਯਾਜੀ ਦੇ ਮਾਸੂਮਗੰਜ ਤੋਂ ਦੱਸੇ ਜਾ ਰਹੇ ਹਨ। ਚਾਲੀ ਕਾਂਵੜੀਆਂ ਦੇ ਨਾਲ ਭਰੀ ਬੱਸ ਦੇਵਘਰ ਤੋਂ ਬਾਸੂਕੀਨਾਥ ਜਾ ਰਹੀ ਸੀ। ਦੇਵਘਰ ਤੋਂ ਅਠਾਰਾਂ ਕਿਲੋਮੀਟਰ ਦੂਰ ਸਾਹਮਣੇ ਤੋਂ ਆ ਰਹੇ ਸਿਲੰਡਰ ਲੱਦੇ ਟਰੱਕ ਦੇ ਨਾਲ ਬੱਸ ਦੀ ਭਿਆਨਕ ਟੱਕਰ ਹੋ ਗਈ। ਪੁਲਿਸ ਮੁਤਾਬਕ ਬੱਸ ਦੇ ਡਰਾਈਵਰ ਨੂੰ ਨੀਂਦ ਆ ਜਾਣ ਦੇ ਕਾਰਨ ਇਹ ਹਾਦਸਾ ਹੋਇਆ ਹੈ। ਟੱਕਰ ਦੇ ਬਾਅਦ ਡਰਾਈਵਰ ਸੀਟ ਸਣੇ ਸੜਕ ਤੇ ਹੀ ਡਿੱਗ ਪਿਆ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਫਿਲਹਾਲ ਇਸ ਦੁਰਘਟਨਾ ਤੋਂ ਬਾਅਦ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ। ਦੇਵਘਰ ਸਦਰ ਹਸਪਤਾਲ ਤੋਂ ਪੰਜ ਐਂਬੂਲੈਂਸ ਘਟਨਾ ਸਥਲ ਤੇ ਭੇਜੀਆਂ ਗਈਆਂ। ਇਹਨਾਂ ਵਿੱਚੋਂ ਦੋ ਇੱਕ ਸੌ ਅੱਠ ਐਂਬੂਲੈਂਸ ਅਤੇ ਮੋਹਨਪੁਰ ਸੀ ਐਚ ਸੀ ਦੀ ਇੱਕ ਐਂਬੂਲੈਂਸ ਮੌਕੇ ਤੇ ਪਹੁੰਚ ਗਈ। ਸਾਰੇ ਜ਼ਖਮੀਆਂ ਨੂੰ ਬਿਹਤਰ ਇਲਾਜ ਲਈ ਦੇਵਘਰ ਸਦਰ ਹਸਪਤਾਲ ਲਿਜਾਇਆ ਜਾ ਰਿਹਾ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਮ੍ਰਿਤਕਾਂ ਦੀ ਗਿਣਤੀ ਵੱਧ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਬਿਹਾਰ ਦੇ ਭੋਜਪੁਰ ਦੇ ਮਹਾਕੁੰਭ ਤੋਂ ਵਾਪਸ ਪਰਤ ਰਹੇ ਛੇ ਲੋਕਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਮਰਨ ਵਾਲਿਆਂ ਦੇ ਵਿੱਚੋਂ ਇੱਕ ਪਰਿਵਾਰ ਦੇ ਚਾਰ ਲੋਕ, ਦੰਪਤੀ, ਬੇਟਾ ਅਤੇ ਭਤੀਜੀ ਸਨ। ਇਸ ਘਟਨਾ ਦੀ ਜਾਣਕਾਰੀ ਸਥਾਨਕ ਲੋਕਾਂ ਦੁਆਰਾ ਮੋਹਨਪੁਰ ਥਾਣਾ ਪ੍ਰਭਾਰੀ ਪ੍ਰਿਆ ਰੰਜਨ ਨੂੰ ਦਿੱਤੀ ਗਈ, ਜਿਸ ਦੇ ਬਾਅਦ ਥਾਣਾ ਪ੍ਰਭਾਰੀ ਦਲਬਲ ਦੇ ਨਾਲ ਘਟਨਾ ਸਥਾਨ ਤੇ ਪਹੁੰਚੇ। ਫਿਰ ਇਸ ਦੀ ਜਾਣਕਾਰੀ ਮੋਹਨਪੁਰ ਪ੍ਰਖੰਡ ਵਿਕਾਸ ਪਦਾਧਿਕਾਰੀਆਂ ਨੂੰ ਦਿੱਤੀ ਗਈ। ਇਸ ਦੇ ਬਾਅਦ ਸਾਰਿਆਂ ਨੇ ਮਿਲ ਕੇ ਜ਼ਖਮੀਆਂ ਨੂੰ ਐਂਬੂਲੈਂਸ ਦੇ ਜ਼ਰੀਏ ਮੋਹਨਪੁਰੀ ਸੀ ਐਚ ਸੀ ਹਸਪਤਾਲ ਦੇ ਵਿੱਚ ਭੇਜਿਆ। ਸਥਾਨਕ ਲੋਕਾਂ ਨੇ ਦਾਅਵਾ ਕੀਤਾ ਕਿ ਹਾਦਸੇ ਦੇ ਵਿੱਚ ਵੀਹ ਤੋਂ ਜ਼ਿਆਦਾ ਸ਼ਰਧਾਲੂ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਹਨ। ਇਹ ਹਾਦਸਾ ਇੰਨਾ ਜ਼ਿਆਦਾ ਜ਼ਬਰਦਸਤ ਸੀ ਕਿ ਬੱਸ ਦੇ ਪਰਖੱਚੇ ਉੱਡ ਗਏ। ਤਾਂ ਅੱਜ ਤੜਕਸਾਰ ਹੀ ਦੇਸ਼ ਦੇ ਲਈ ਬਹੁਤ ਹੀ ਮੰਦਭਾਗੀ ਖਬਰ, ਜੋ ਕਿ ਧਾਰਮਿਕ ਯਾਤਰਾ ਦੇ ਲਈ ਕਾਵੜੀਏ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਇੱਕ ਐਲ ਪੀ ਜੀ ਦੇ ਨਾਲ ਭਰੇ ਸਿਲੰਡਰਾਂ ਦੇ ਟਰੱਕ ਦੀ ਭਿਆਨਕ ਆਪਸ ਦੇ ਵਿੱਚ ਕਾਵੜੀਆਂ ਦੀ ਗੱਡੀ ਦੇ ਨਾਲ ਟੱਕਰ ਹੋ ਗਈ ਅਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਅਠਾਰਾਂ ਕਾਵੜੀਆਂ ਦੀ ਮੌਤ ਹੋ ਗਈ। ਬਹਰਹਾਲ ਹਾਦਸੇ ਦੀਆਂ ਤਸਵੀਰਾਂ ਜਿਸ ਤਰੀਕੇ ਦੇ ਨਾਲ ਬਾਹਰ ਆ ਰਹੀਆਂ ਨੇ, ਅਜਿਹੇ 'ਚ ਪ੍ਰਸ਼ਾਸਨ ਦਾ ਇਹ ਵੀ ਦਾਅਵਾ ਹੈ ਕਿ ਮੌਤਾਂ ਦਾ ਅੰਕੜਾ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਬਹਰਹਾਲ ਸੱਚ ਕਹੂੰ ਅਦਾਰਾ ਇਸ ਦੁਖਦਾਈ ਘਟਨਾ ਤੇ ਸੰਵੇਦਨਾ ਵਿਅਕਤ ਕਰਦਾ ਹੈ ਅਤੇ ਜੋ ਇਸ ਘਟਨਾ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ ਉਹਨਾਂ ਦੇ ਪ੍ਰਤੀ ਸੱਚੀ ਸ਼ਰਧਾਂਜਲੀ ਅਰਪਿਤ ਕਰਦਾ ਹੈ ਅਤੇ ਜੋ ਲੋਕ ਇਸ ਘਟਨਾ ਦੇ ਵਿੱਚ ਐਕਸੀਡੈਂਟ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹਨ ਉਹਨਾਂ ਦੀ ਜਲਦ ਸਿਹਤਯਾਬੀ ਦੇ ਲਈ ਪਰਮਾਤਮਾ ਦੇ ਅੱਗੇ ਦੁਆ ਕਰਦਾ ਹੈ।